ਕਿਉਂਕਿ ਪੰਜਾਂ ਨੇ ਰੀਲ ਚਲਾਈ ਜਾਣੀ ਆ, ਅਨਹਦ ਦੀ ਆਵਾਜ਼ ਪ੍ਰਗਟ ਹੋਣ ਤੋਂ ਬਾਅਦ ਵੀ ਉਹਨਾਂ ਨੇ ਸੁਣਨ ਨਹੀਂ ਦੇਣੀ। ਉਹ ਸਾਰੀ ਸਾਰੀ ਉਮਰ ਸ਼ਬਦ ਪ੍ਰਗਟ ਹੀ ਰਹਿੰਦਾ ਮਹਾਂਪੁਰਖਾਂ ਦੀ ਕਿਰਪਾ ਸਦਕਾ, ਤੇ ਉਹ ਕਹਿੰਦੇ ਵੀ ਚੱਲਦਾ ਤਾਂ ਹੈਗਾ ਵੀ ਪਰ ਸਾਡੇ ਅੱਗੇ ਆ ਟੀ ਟੀ ਜੀ ਚੱਲੀ ਜਾਂਦੀ ਆ। ਉਹ ਪ੍ਰੇਮ ਨਹੀਂ ਨਾ ਪਿਆ ਤਾਂ ਉਹਨਾਂ ਨੂੰ ਟੀ ਟੀ ਲੱਗਦੀ ਆ। ਜਦੋਂ ਪ੍ਰੇਮ ਪੈ ਜਾਂਦਾ ਉਹ ਟੀ ਟੀ ਨਹੀਂ ਹੈਗੀ, ਉਹ ਦਸਵੇਂ ਘਰ ਦੀਆਂ ਮਾਲਕ ਦੇ ਮੁਖ ਦੀਆਂ ਆਵਾਜ਼ਾਂ ਆ। ਤਾਂ ਜਦੋਂ ਉਹਦੇ 'ਚ ਪ੍ਰੇਮ ਪੈ ਜਾਂਦਾ ਉਹ ਕਹਿੰਦੇ ਇਹ ਤਾਂ ਖਜ਼ਾਨਾ ਸੀਗਾ। ਹੂੰ ਤਾਂ ਫਿਰ ਉਹਦੇ ਵਿੱਚੋਂ ਆਪਾਂ ਨੂੰ ਸਾਰਾ ਮਹਾਰਾਜ ਨੇ ਕਿਰਪਾ ਕਰੀ ਜਾਣੀ ਆ। ਔਰ ਫਿਰ ਇੱਥੇ ਜਾ ਕੇ ਕਹਿੰਦੇ ਆ ਵੀ ਖੇਤੀ ਜਿਹੜੀ ਆ ਉਹ ਸਹਿਜ ਵਿੱਚ ਜਾ ਕੇ ਜੰਮ ਗਈ। ਹੁਣ ਸਵਾਸ ਸਾਡੇ ਜਮ੍ਹਾਂ ਹੋਣ ਲੱਗ ਗਏ। ਹੁਣ ਸਭ ਤੋਂ ਪਹਿਲਾ ਰੁਤਬਾ ਜਿਹੜਾ ਇੱਕ ਗੁਰਮੁਖ ਦਾ ਹੁੰਦਾ ਹੈ ਉਹ ਹੁੰਦਾ ਹੈ ਸੰਤ ਤੇ ਸਿਪਾਹੀ ਦਾ। ਇਹ ਜਦੋਂ ਗੁਰੂ ਘਰ 'ਚ ਆਪਾਂ ਨੂੰ ਦਾਖਲਾ ਮਿਲਦਾ ਹੈ ਨਾ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਮਨੁੱਖ ਹਾਂ। ਮਨੁੱਖ ਜਦੋਂ ਨਾਮ ਜਪਣ ਲੱਗ ਗਿਆ ਪਰ ਹਜੇ ਔਗਣ ਨਹੀਂ ਛੱਡਦਾ, ਨਾਮ ਵੀ ਜਪਦਾ ਹੈ ਪਰ ਕਦੇ ਨਿੰਦਿਆ ਵੀ ਕਰ ਬੈਠਦਾ ਹੈ, ਨਾਮ ਵੀ ਜਪਦਾ ਹੈ ਪਰ ਕਦੇ ਕਾਮ ਵਿੱਚ ਚਲਿਆ ਜਾਂਦਾ ਹੈ, ਨਾਮ ਵੀ ਜਪਦਾ ਹੈ ਪਰ ਕਦੇ ਗਲਤੀਆਂ ਕਰ ਬੈਠਦਾ, ਉਹਨੂੰ ਦੇਵਤਾ ਕਹਿੰਦੇ ਨੇ। ਕੀ ਕਹਿੰਦੇ ਨੇ? ਕਾਮ ਨਾ ਬਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੁਟਕਿਓ ਦੇਵਾ। ਦੇਵਤੇ ਜਿਹੜੇ ਹੁੰਦੇ ਨੇ ਨਾ, ਨਾਮ ਜਪਦੇ ਆ, ਚੰਗੇ ਕਰਮ ਕਰਦੇ ਆ, ਪਰ ਕਾਮ, ਕ੍ਰੋਧ ਤੇ ਲੋਭ ਉਹਨਾਂ ਤੇ ਕੰਮ ਕਰਦਾ ਹੈ। ਮਤਲਬ ਕਿ ਜਿਵੇਂ ਮਹੀਨਾ ਕੁ ਤਾਂ ਬਚਾ ਰੱਖਿਆ ਤੇ ਮਹੀਨੇ ਤੋਂ ਬਾਅਦ ਦੋ ਚਾਰ ਦਿਨ ਕੋਈ ਇਹੋ ਜਿਹੇ ਆਏ, ਉਹ ਸਾਰਾ ਹੀ ਅਗਲਾ ਪਿਛਲਾ ਪੂਰਾ ਕਰਤਾ। ਉਹ ਦੇਵਤੇ ਕਰਦੇ ਨੇ। ਫਿਰ ਆਪਾਂ ਦੇਖਦੇ ਹਾਂ ਦੇਵਤਿਆਂ ਦੀਆਂ ਸਾਖੀਆਂ ਸੁਣਦੇ ਹਾਂ, ਜਿਨ੍ਹਾਂ ਦੇ ਨਾਮ ਨਹੀਂ ਪ੍ਰਗਟ ਹੋਇਆ ਪਰ ਉਸ ਤਰ੍ਹਾਂ ਦੁਨਿਆਵੀ ਭਗਤੀ ਕਰਦੇ ਨੇ, ਉਹਨਾਂ ਨੂੰ ਦੇਵਤੇ ਕਹਿੰਦੇ ਨੇ। ਉਹ ਇੱਕ ਦੂਜੇ ਨਾਲ ਦੁਬਿਧਾ ਵੀ ਕਰਦੇ ਰਹੇ, ਧੜੇ ਵੀ ਬਣਾਉਂਦੇ ਰਹੇ, ਪਰ ਨਿੰਦਾ ਮੁਖ ਤੇ ਨਹੀਂ ਛੁਟਕੀ, ਨਿਫਲ ਭਈ ਸਭ ਸੇਵਾ। ਫਿਰ ਜਦੋਂ ਦੇਵਤੇ ਤੋਂ ਉੱਪਰ ਅੰਮ੍ਰਿਤ ਪ੍ਰਗਟ ਹੋਇਆ ਨਾਮ, ਤਾਂ ਫਿਰ ਸਾਰਿਆਂ ਨਾਲੋਂ ਪਹਿਲਾਂ ਚੌਥੇ ਪਦ ਵਿੱਚ ਜਿਹੜਾ ਰੈਂਕ ਮਿਲਦਾ ਉਹ ਸੰਤ ਹੈ। ਉਹ ਸੰਤ ਹੋ ਗਏ ਆਪਾਂ। ਜਿਹੜਾ ਸਾਡੇ ਘਰ ਦਾ ਮਿਨੀਮਮ ਜਿਹੜਾ ਘੱਟੋ ਘੱਟ ਰੈਂਕ ਹੈ, ਦੇਵਲੋਕ ਤੋਂ ਉੱਪਰ ਉੱਠ ਕੇ ਸੰਤ ਬਣਨਾ ਹੈ ਆਪਾਂ। ਤੇ ਸੰਤ ਜਿਹੜਾ ਹੁੰਦਾ ਹੈ ਉਹ ਆਪਦੇ ਮਨ ਨੂੰ ਪੰਜਾਂ ਤੋਂ ਬਚਾਉਣਾ ਜਾਣਦਾ ਹੈ, ਪਲੱਸ ਉਹ ਆਪਦੀ ਜ਼ਿੰਮੇਵਾਰੀ ਸਮਝਦਾ ਹੈ ਵੀ ਉਹਨੂੰ ਪਤਾ ਲੱਗ ਗਿਆ ਵੀ ਇਹ ਜਮਦੂਤ ਜਿਹੜੇ ਆ ਨਾ ਭੇਤ ਨਹੀਂ ਆਉਣ ਦਿੰਦੇ, ਸਵਾਸ ਲੁੱਟਦੇ ਨੇ। ਜਦੋਂ ਸਵਾਸ ਲੁੱਟੇ ਜਾਂਦੇ ਆ ਮਨ ਖਾਲੀ ਹੋ ਜਾਂਦਾ ਤੇ ਅੱਗੇ ਮਿਲਦਾ ਨਹੀਂ। ਇਹ ਮੇਰਾ ਸਾਥੀ ਏ, ਇਹ ਸਾਰੀ ਦੁਨੀਆ ਤੇ ਹੀ ਐਵੇਂ ਆ ਤੇ ਮੈਂ ਇਹਦੇ ਵੀ ਨਾ ਲੁੱਟਣ ਦਿਆਂ। ਹੁਣ ਤੁਸੀਂ ਸਾਡੇ ਕੋਲ ਆਏ ਜੇ ਨਾ, ਸਾਡੀ ਜ਼ਿੰਮੇਵਾਰੀ ਹੈ ਤੁਹਾਡਾ ਇੱਕ ਵੀ ਸਵਾਸ ਨਹੀਂ ਲੁੱਟਿਆ ਜਾਣਾ ਚਾਹੀਦਾ, ਕਿਉਂਕਿ ਤੁਸੀਂ ਸਾਡੇ ਮਹਿਮਾਨ ਹੋ। ਤੇ ਆਪਾਂ ਨੂੰ ਕਿਹਾ ਸੰਤ ਤੇ ਸਿਪਾਹੀ ਬਣ ਕੇ ਚੱਲਣਾ ਹੈ। ਸਿਪਾਹੀ ਕੀ ਹੁੰਦਾ? ਜਿਹੜਾ ਦੂਜੇ ਦੀ ਰੱਖਿਆ ਕਰਦਾ ਹੈ। ਤੇ ਅਸੀਂ ਮਨ ਕਰਕੇ ਤੁਹਾਡੀ ਰੱਖਿਆ ਕਰ ਰਹੇ ਹਾਂ, ਤਾਂ ਹੀ ਤੁਹਾਨੂੰ ਜਿੱਥੇ ਵੀ ਗੁਰਮੁਖ ਕੋਈ ਤੇ ਦੁਨਿਆਵੀ ਗੱਲ ਤੁਸੀਂ ਕਰੋਗੇ ਉਹ ਤੁਹਾਡੀ ਰੱਖਿਆ ਤੇ ਆ ਜਾਂਦੇ ਆ ਵੀ ਨਹੀਂ ਇਹ ਤੁਹਾਨੂੰ ਲੁੱਟਦੇ ਪਏ ਨੇ, ਇੱਧਰ ਨਹੀਂ ਜਾਣਾ, ਆਹ ਗੱਲ ਸੁਣੋ, ਮੇਰੀ ਗੱਲ ਸੁਣੋ। ਇਹ ਸਿਪਾਹੀ ਦਾ ਰੁਤਬਾ ਹੁੰਦਾ ਹੈ।
ਹੁਣ ਜਿਹੜਾ ਸਿਪਾਹੀ ਏ ਉਹ ਆਪ ਤਾਂ ਬਚਿਆ ਹੋਇਆ ਨਿੰਦਿਆ ਦੁਬਿਧਾ ਚੁਗਲੀ ਤੋਂ, ਜਦੋਂ ਦੂਜੇ ਨੂੰ ਵੇਂਹਦਾ ਨਾ ਵੀ ਉਹ ਉਹਨੂੰ ਜਮਦੂਤ ਲੁੱਟਦੇ ਪਏ ਆ, ਉਹਨੂੰ ਕੁੱਟ ਰਹੇ ਆ, ਉਹਨੂੰ ਕ੍ਰੋਧ ਵਿੱਚ ਲਾਈ ਬੈਠੇ, ਉਹ ਮੋਬਾਈਲ ਤੇ ਦੇਖੀ ਜਾਂਦਾ, ਉਹ ਆਂਹਦਾ ਗੁਰਮੁਖਾ ਛੱਡ ਦੇ ਇਹਨੂੰ, ਆ ਜਾ ਸਿਮਰਨ ਕਰੀਏ। ਉਹ ਸੰਤ ਸਿਪਾਹੀ ਦਾ ਰੁਤਬਾ ਹੋ ਰਿਹਾ, ਆਪ ਵੀ ਜਾਗਿਆ ਹੋਇਆ, ਆਪ ਵੀ ਪੰਜਾਂ ਤੋਂ ਬਚ ਰਿਹਾ, ਦੂਜਿਆਂ ਨੂੰ ਵੀ ਬਚਾ ਰਿਹਾ। ਆ ਹੁਣ ਸਿਮਰਨ ਕਰਵਾਈ ਜਾ ਰਿਹਾ, ਸ਼ਾਮ ਸਵੇਰ ਉਸਤਤ ਕਰੀ ਜਾ ਰਹੇ। ਤਾਂ ਫਿਰ ਜਦੋਂ ਇੱਕ ਸੰਤ ਨੇ ਸਵਾਸ ਜਮ੍ਹਾਂ ਕਰਾਏ, ਕਿਰਪਾ ਹੋਈ, ਉਹਦੇ ਤੇ ਖੁਸ਼ ਹੋਇਆ ਤੇ ਉਹਨੂੰ ਫਿਰ ਸਾਧ ਦੀ ਅਵਸਥਾ ਗੁਰਮੁਖਾਂ ਨੇ ਦੱਸਿਆ। ਫਿਰ ਅੱਗੇ ਸਾਧ ਦੀ ਅਵਸਥਾ ਆ, ਫਿਰ ਭਗਤ ਦੀ ਅਵਸਥਾ ਆ, ਫਿਰ ਬ੍ਰਹਮ ਗਿਆਨੀ ਦੀ ਅਵਸਥਾ ਆ, ਫਿਰ ਗੁਰਮੁਖ ਦੀ ਅਵਸਥਾ ਆ, ਸਤਿਗੁਰ ਦੀ ਅਵਸਥਾ ਆ। ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਇਸੇ ਤਰ੍ਹਾਂ ਫਿਰ ਜਿਹੜਾ ਸਿਪਾਹੀ ਹੁੰਦਾ, ਜਿਵੇਂ ਤੁਸੀਂ ਫੌਜ ਦੇ ਵਿੱਚ ਵੇਖਦੇ ਹੋ ਵੀ ਸਿਪਾਹੀ ਤੋਂ ਉੱਪਰ ਜਿਵੇਂ ਆਪਾਂ ਦੇਖਦੇ ਹਾਂ ਭਈ ਸੂਬੇਦਾਰ ਬਣ ਗਿਆ, ਕੋ ਅੱਗੇ ਇੰਸਪੈਕਟਰ ਬਣ ਗਿਆ, ਕੋਈ ਜਰਨੈਲ ਬਣ ਗਿਆ, ਇਸੇ ਤਰ੍ਹਾਂ ਉਹ ਵੀ ਰੈਂਕ ਵੱਧਦਾ ਜਾਂਦਾ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਾਂ ਸੰਤ ਸਿਪਾਹੀ ਕਹਿ ਤਾਂ ਦਿੰਦੇ ਹਾਂ, ਪਰ ਉਹ ਜਰਨੈਲ ਸੀਗੇ, ਉਹ ਸੰਤ ਸਿਪਾਹੀ ਉਹਨਾਂ ਦੀ ਫੌਜ ਸੀਗੀ। ਸੰਤ ਸਿਪਾਹੀ ਤਾਂ ਜਦੋਂ ਦਾਖਲਾ ਹੋ ਗਿਆ, ਸੰਤਾਂ ਨੇ ਨਾਮ ਜਪਾਉਣਾ ਹੈ ਤੇ ਦੂਜਿਆਂ ਨੂੰ ਬਚਾਉਣਾ ਹੈ, ਉਹ ਉਹਦੇ ਥੱਲੇ ਸੰਤ ਸਿਪਾਹੀਆਂ ਦੀ ਫੌਜ ਕੰਮ ਕਰਦੀ ਸੀ। ਆਪ ਉਹ ਜਰਨੈਲ ਸੀਗਾ ਜਿਹੜਾ ਉਹਨਾਂ ਦਾ ਰੁਤਬਾ ਸੀ। ਉਹਨਾਂ ਨੇ ਦੱਸਿਆ ਵੀ ਸੰਤ ਸਿਪਾਹੀ ਕਿਵੇਂ ਬਣਨਾ ਹੈ। ਚਲੋ ਸਤਿਗੁਰ ਤਾਂ ਸਭ ਕੁਝ ਹੀ ਹੁੰਦੇ ਆ। ਫਿਰ ਜਿਵੇਂ ਜਿਵੇਂ ਤੁਸੀਂ ਨਾਮ ਦੀ ਕਮਾਈ ਕਰੋਗੇ ਤੁਹਾਡਾ ਰੈਂਕ ਵੱਧਦਾ ਜਾਣਾ ਹੈ। ਵੀ ਪਹਿਲਾਂ ਸੰਤ ਸਿਪਾਹੀ, ਫਿਰ ਸਾਧੂ ਚੱਲ ਗਏ, ਫਿਰ ਕਹਿੰਦੇ ਨੇ ਉਹ ਗੁਰਮੁਖ ਦੀ ਕਮਾਈ ਇੰਨੀ ਹੋ ਗਈ, ਅੱਜ ਕੱਲ੍ਹ ਬਿਲਕੁਲ ਹੀ ਮਸਤ ਰਹਿੰਦਾ, ਉਹ ਕਿਸੇ ਨਾਲ ਵੀ ਵਾਧੂ ਬੋਲਦਾ ਨਹੀਂ, ਆਪ ਦੇ ਅੰਦਰ ਹੀ ਅੰਮ੍ਰਿਤ ਪੀਤੀ ਜਾਂਦਾ, ਭਗਤ ਦੀ ਅਵਸਥਾ ਚੱਲ ਗਿਆ। ਉਹ ਗੁਰਮੁਖ ਤੇ ਇੰਨੀ ਅਵਸਥਾ ਹੋ ਗਈ, ਉਹ ਤਾਂ ਮਹਿਲ ਦੀਆਂ ਗੂਝ ਕਥਾ ਸੁਣਾਉਣ ਲੱਗ ਗਿਆ ਜੀ, ਉਹ ਤਾਂ ਤਾਂ ਟੱਪ ਗਿਆ ਹੋਰ, ਉਹ ਗੁਰਮੁਖ ਉੱਥੋਂ ਤੱਕ ਚੱਲ ਗਿਆ। ਜਿੰਨਾ ਰੈਂਕ ਤੁਹਾਡਾ ਇੱਧਰੋਂ ਵੱਧ ਗਿਆ, ਜਿਵੇਂ ਸੰਤ, ਸਾਧੂ, ਗੁਰਮੁਖ, ਤੁਸੀਂ ਦੂਸਰੇ ਦੇ ਉੱਪਰ ਵੀ ਕਿਰਪਾ ਦ੍ਰਿਸ਼ਟੀ ਕਰਕੇ ਉਹਨੂੰ ਉੱਥੋਂ ਤੱਕ ਲਿਜਾ ਸਕਦੇ ਜੀ, ਉੱਥੋਂ ਤੱਕ ਲਿਜਾ ਸਕਦੇ ਹੋ। ਜਿਸ ਤਰ੍ਹਾਂ ਮੈਨੂੰ ਦਿੱਲੀ ਦੇ ਸੀ ਕੋ ਗੁਰਮੁਖ, ਤੇ ਉਹ ਆਪਾਂ ਸਾਡੇ ਟੀਚਰ, ਅਧਿਆਤਮਕ ਟੀਚਰ ਜਿਨ੍ਹਾਂ ਤੋਂ ਇਹ ਸਾਰਾ ਗਿਆਨ ਲਿਆ, ਭਾਈ ਸੇਵਾ ਸਿੰਘ ਤਰਮਾਲਾ। ਤਾਂ ਜਦੋਂ ਕਾਲਾ ਦੌਰ ਸੀ ਪੰਜਾਬ ਦਾ, ਉਹ ਜੇਲ੍ਹ ਉਹਨਾਂ ਦੇ ਵਿੱਚ ਜੇਲ੍ਹ ਕੱਟੀ, ਤੇ ਜੋ ਆਪਣੇ ਹਵਾਰਾ ਸਾਹਿਬ ਨੇ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਭਰਾ ਸੀਗੇ, ਉਹ ਵੀ ਉੱਥੇ ਹੀ ਬੰਦ ਸੀ ਉਹਨਾਂ ਦੇ ਨਾਲ, ਭਾਈ ਸਾਹਿਬ ਉਹਨਾਂ ਨਾਲ। ਉਹਨਾਂ ਦਾ ਇੱਕ ਦਿਨ ਮੈਨੂੰ ਫੋਨ ਆ ਗਿਆ, ਪਰਮਜੀਤ ਸਿੰਘ ਆ ਉਹਨਾਂ ਦਾ ਨਾਮ, ਤੇ ਕਹਿੰਦੇ ਵੀ ਅਸੀਂ ਤੁਹਾਡੀ ਕਥਾ ਸੁਣਦੇ ਹੁੰਦੇ ਹਾਂ, ਬੜਾ ਸੋਹਣਾ ਹੈ ਜੀ, ਦਿੱਲੀ ਰਹਿੰਦਾ ਮੈਂ ਔਰ ਬੜਾ ਸੋਹਣਾ। ਮੈਂ ਠੀਕ ਹੈ ਜੀ, ਕਿਵੇਂ ਅਭਿਆਸ ਚੱਲਦਾ? ਕਹਿੰਦੇ ਇਹ ਅਭਿਆਸ ਅਸੀਂ ਭਾਈ ਸੇਵਾ ਸਿੰਘ ਜੀ ਸਾਨੂੰ ਜੇਲ੍ਹ 'ਚ ਕਰਾਉਂਦੇ ਰਹੇ ਨੇ ਜਦੋਂ ਸੀਗੇ ਨਾ, ਤੇ ਕਹਿੰਦੇ ਸਾਨੂੰ ਜੇਲ੍ਹ 'ਚ ਕਰਾਉਂਦੇ ਹੁੰਦੇ ਸੀ ਅਭਿਆਸ ਅੰਦਰ। ਤੇ ਕਹਿੰਦਾ ਅਸੀਂ ਉਦੋਂ ਨਾ ਐਵੇਂ ਐਵੇਂ ਲਾਈਟਲੀ ਜਿਹੀ ਲੈ ਲੈਣਾ ਕਰਨਾ ਬਈ ਇਹ ਵਾਹਿਗੁਰੂ ਵਾਹਿਗੁਰੂ ਸਾਰਾ ਦਿਨ। ਕਹਿੰਦੇ ਉਹਨਾਂ ਨੇ ਸਾਨੂੰ ਵੈਸੇ ਬੈਰਕਾਂ 'ਚ ਬੜਾ ਅਭਿਆਸ ਕਰਾਇਆ।
ਤੇ ਕਹਿੰਦੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਗੱਲ ਤਾਂ ਕਰਦੇ ਹੋ ਵੀ ਅਨਹਦ ਬਾਣੀ ਅੰਦਰ, ਸਾਨੂੰ ਤਾਂ ਕੁਛ ਨਹੀਂ ਸੁਣਦਾ। ਅਸੀਂ ਕਹਿੰਦੇ ਨਿਤਨੇਮ ਤੱਕ ਹੀ ਸੀਮਤ ਸੀ ਵੀ ਨਿਤਨੇਮ ਕਰ ਲੈਣਾ, ਜੇ ਉਹਨਾਂ ਨੇ ਕਹਿਣਾ ਤੇ ਅਸੀਂ ਸਿਮਰਨ ਤੇ ਬਹਿ ਜਾਣਾ। ਕਹਿੰਦੇ ਉਹ ਕਿਤਾਬਾਂ ਲਿਖਦੇ ਹੁੰਦੇ ਸੀ ਉਦੋਂ, ਤੇ ਉਹਨਾਂ ਨੇ ਸਾਡੇ ਤੋਂ ਮਤਲਬ ਨਾ ਕਈ ਵਾਰੀ ਸਾਨੂੰ ਨਾਲ ਲਾ ਲੈਣਾ ਵੀ ਯਾਰ ਮੈਂ ਲਿਖੋ ਤੁਸੀਂ, ਮੈਂ ਤੁਹਾਨੂੰ ਦੱਸੀ ਜਾਂਦਾ ਤੇ ਕਿਤਾਬ ਬਾਹਰ ਜਾ ਕੇ ਛਪਾਉਣੀ ਆ। ਤੇ ਕਹਿੰਦੇ ਵੀ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਸਾਨੂੰ ਤਾਂ ਸੁਣਦੇ ਨਹੀਂ। ਕਹਿੰਦੇ ਸਾਨੂੰ ਮੈਨੂੰ ਧਿਆਨ 'ਚ ਬਿਠਾਇਆ ਉਹਨਾਂ ਨੇ ਵੀ ਸਾਨੂੰ ਸਿਮਰਨ ਕਰਾ ਕੇ ਧਿਆਨ ਦੇ ਵਿੱਚ ਬਿਠਾਇਆ। ਕਹਿੰਦੇ ਹੁਣ ਮੈਂ ਆਪ ਦੇ ਧਨ ਵਿੱਚੋਂ ਤੁਹਾਨੂੰ ਥੋੜ੍ਹਾ ਜਿਹਾ ਸਮਾਂ ਸੁਣਾਉਣਾ ਵੀ ਕਿਵੇਂ ਦੀ ਆਵਾਜ਼ ਅੰਦਰ ਹੁੰਦੀ ਆ, ਕਿਉਂਕਿ ਗੁਰਮੁਖ ਕੋਲ ਪਾਵਰ ਹੁੰਦੀ ਨਾ ਆਪਦੀ, ਜਿੱਥੋਂ ਤੱਕ ਉਹ ਪਹੁੰਚਿਆ ਉਹ ਦੂਜੇ ਨੂੰ ਉੱਥੋਂ ਤੱਕ ਲਿਜਾ ਸਕਦਾ, ਮਿਹਨਤ ਕਰਾ ਕੇ ਲਿਜਾਵੇ ਜਾਂ ਡਾਇਰੈਕਟ ਵੀ ਲਿਜਾ ਸਕਦਾ, ਉਹ ਫਿਰ ਡਾਇਰੈਕਟ 'ਚ ਉਹਦਾ ਆਪ ਦਾ ਧਨ ਲੱਗਦਾ। ਤੇ ਉਹ ਕਹਿੰਦੇ ਵੀ ਮੈਨੂੰ ਪੰਦਰਾਂ ਜਾਂ ਵੀਹ ਸਕਿੰਟ ਦਾ ਟਾਈਮ, ਮਤਲਬ ਕਿ ਮੈਂ ਅਸੀਂ ਸਿਮਰਨ ਉਹਨਾਂ ਨੇ ਮੈਨੂੰ ਦੋ ਤਿੰਨ ਢਾਈ ਘੰਟੇ ਕਰਾਇਆ। ਕਹਿੰਦਾ ਅਸੀਂ ਅੱਠ ਦਸ ਸਿੰਘ ਸੀਗੇ, ਤੇ ਪੰਦਰਾਂ ਵੀਹ ਸਕਿੰਟ ਦੇ ਟਾਈਮ ਦੇ ਲਈ ਮੈਨੂੰ ਇੱਕਦਮ ਪਤਾ ਨਹੀਂ ਕਹਿੰਦਾ ਸੁਰਤ ਕਿੱਧਰ ਗਈ ਕਿੱਧਰ ਨਹੀਂ, ਸਾਨੂੰ ਇੰਨੀ ਧੁਨਕਾਰ ਸੁਣੀ ਤੇ ਮੰਨ ਗਿਆ ਮੈਂ। ਤੇ ਮੁੜ ਕੇ ਕਹਿੰਦਾ ਸਾਡੇ ਕਰਮ ਬੇਭਾਗੇ ਵੇਖੋ, ਉਹਨਾਂ ਮੈਨੂੰ ਆਪ ਫੋਨ ਤੇ ਕਿਹਾ, ਮੈਂ ਉਹਨਾਂ ਦਾ ਸਾਰਾ ਤੁਹਾਨੂੰ ਫਿਰ ਦੱਸਾਂਗਾ ਕਿਹੜੇ ਸਿੰਘ ਸੀ ਉਹ। ਕਹਿੰਦੇ ਸਾਡੇ ਬੇਭਾਗੇ ਕਰਮ ਦੇਖੋ, ਅਸੀਂ ਅੱਗੋਂ ਮਜ਼ਾਕ ਕਰਨ ਲੱਗ ਪਏ ਵੀ ਕਹਿੰਦਾ ਫਿਰ ਹਫ਼ਤੇ ਕੁ ਬਾਅਦ ਨਾ ਸਾਨੂੰ ਐ ਮਾੜਾ ਜਿਹਾ ਸੁਣਾ ਦਿਆ ਕਰੋ, ਹਫ਼ਤੇ ਕੁ ਬਾਅਦ ਨਾ ਕਹਿੰਦੇ ਇੰਨੀ ਕੁ ਝੁੱਟੀ ਲਵਾ ਦਿਆ ਕਰੋ। ਅਸੀਂ ਫਿਰ ਨਹੀਂ ਪੁੱਛਿਆ ਬਈ ਇਹ ਕਿਵੇਂ ਅੰਦਰ ਬੈਠਣਾ ਜਾਂ ਸਾਡਾ ਪੱਕਾ ਹੀ ਖਜ਼ਾਨਾ ਖੋਲ੍ਹ ਦਿਓ। ਉਹ ਕਹਿੰਦੇ ਫਿਰ ਸਾਨੂੰ ਉਹਨਾਂ ਨੇ ਅੱਗੋਂ ਹੱਸ ਕੇ ਆਖਿਆ ਵੀ ਇਹ ਹੁਣ ਮੈਂ ਮੇਰੇ ਖਜ਼ਾਨੇ 'ਚੋਂ ਤੁਹਾਨੂੰ ਸੁਣਾਇਆ, ਮੈਂ ਆਪਦਾ ਵੇਸਟ ਥੋੜ੍ਹਾ ਨਾ ਕਰਨਾ, ਮੈਂ ਤੁਹਾਨੂੰ ਵੇਖੋ ਮਿਸਾਲ ਦੇ ਦਿੱਤੀ ਆ, ਪ੍ਰੈਕਟੀਕਲ ਕਰਾਤਾ ਤੇ ਤੁਸੀਂ ਨਾਮ ਜਪ ਕੇ ਕਰ ਲਓ। ਤੇ ਉਹ ਕਹਿੰਦਾ ਹੁਣ ਸਾਨੂੰ ਮਹਿਸੂਸ ਹੁੰਦਾ ਕਿ ਕਿੱਡਾ ਵੱਡਾ ਮਹਾਂਪੁਰਖ ਸੀ ਸਾਡੇ ਨਾਲ। ਵੱਡੇ ਜਿਹੜੀ ਗੱਲ ਆ ਮੁੱਖ ਰੂਪ ਦੇ ਵਿੱਚ ਭਾਗਾਂ ਦੀ ਗੱਲ ਹੁੰਦੀ ਹੈ ਵੀ ਜਿਹੜਾ ਬ੍ਰਹਮ ਗਿਆਨ ਤਾਂ ਵੇਖੋ ਹੁਣ ਵੀ ਚੱਲਦਾ ਪਿਆ ਹੈ, ਗੁਰਮੁਖ ਸਿਮਰਨ ਕਰਵਾਈ ਜਾ ਰਹੇ ਕਰੀ ਜਾ ਰਹੇ, ਪਰ ਜਿਹੜੀ ਸਾਡੀ ਵਿਖਿਆ ਜਿਹੜੀ ਹੁੰਦੀ ਹੈ ਨਾ ਉਹ ਇੰਨੀ ਭਾਰੀ ਹੁੰਦੀ ਹੈ ਆਪਣੇ ਤੇ, ਹੁੰਦੀ ਸੂਖਮ ਜਿਹੀ ਹਉਮੈ ਹੀ ਹੈ ਆਪਣੇ ਵਿੱਚ, ਹੋਰ ਕੁਝ ਨਹੀਂ ਹੁੰਦਾ। ਸੂਖਮ ਜੇ ਵਿਚਾਰ ਹਉਮੈ ਹੁੰਦੀ ਆ ਜਾਂ ਮਨ ਦੇ ਵਿੱਚ ਭਰਮ ਜਿਹਾ ਹੁੰਦਾ ਹੈ, ਉਹ ਹੀ ਆਪਾਂ ਨੂੰ ਮਿਹਨਤ ਨਹੀਂ ਕਰਨ ਦਿੰਦਾ, ਉਹ ਹੀ ਜਿਹੜਾ ਸਮਾਂ ਖੁੰਝਾ ਦਿੰਦਾ ਸਾਡਾ। ਸਮੇਂ ਤਾਂ ਬੜੇ ਵੱਡੇ ਵੱਡੇ ਚੱਲਦੇ ਆ, ਤੁਸੀਂ ਦੇਖੋ ਦਸਵੇਂ ਪਾਤਸ਼ਾਹ ਵਰਗੀਆਂ ਮਹਾਨ ਰੂਹਾਂ ਆਈਆਂ ਤੇ ਉਹਨਾਂ ਨੇ ਸਾਰੇ ਪੰਜਾਬ ਭਾਰਤ ਵਰਸ਼ ਦੇ ਵਿੱਚ ਅਪੀਲ ਕੀਤੀ ਵੀ ਆਓ ਨਾਲ ਲੱਗੋ, ਧਰਮ ਯੁੱਧ ਮੋਰਚਾ ਜਿੱਤ ਗਏ ਤੇ ਸਾਰੇ ਨੂੰ ਆਜ਼ਾਦ ਕਰਾਈਏ ਇਹਨਾਂ ਨੂੰ। ਤੇ ਕਿੰਨੇ ਕੁ ਗੁਰਮੁਖ ਉਦੋਂ ਉਹਨਾਂ ਦੇ ਨਾਲ ਖੜ੍ਹੇ ਸੀ। ਅਪੀਲ ਸਾਰਿਆਂ ਨੇ ਸਤਿਗੁਰੂ ਨੂੰ, ਉਹ ਜਿਹੜੀ ਭਰਮ ਦੀ ਦੀਵਾਰ ਹੈ ਨਾ, ਉਹ ਜਿਹੜਾ ਕਾਲ ਦਾ ਜਾਲ ਏ, ਜਿਹੜੀ ਸਾਡੇ 'ਚ ਇੱਕ ਹਉਮੈ ਹੁੰਦੀ ਏ, ਮੋਹ ਦੀਆਂ ਤੰਦਾਂ, ਉਹ ਉਹ ਗੁਰੂ ਤੇ ਸਤਿਗੁਰ ਸਾਹਮਣੇ ਸਨਮੁਖ ਖੜ੍ਹਾ ਹੁੰਦਾ, ਉਹ ਸਾਨੂੰ ਅੰਨ੍ਹਾ ਕਰ ਦਿੰਦੀਆਂ ਨੇ, ਬੌਲਾ ਕਰ ਦਿੰਦੀਆਂ ਨੇ ਵੀ ਇਹ ਮਹਾਂਪੁਰਖ ਹੈ। ਤਾਂ ਦਸਵੇਂ ਪਾਤਸ਼ਾਹ ਦੀ ਆਪਾਂ ਉਦਾਹਰਨ ਕਈ ਵਾਰੀ ਅਸੀਂ ਸਿੰਘ ਵਿਚਾਰਾਂ ਕਰਦੇ ਹੁੰਦੇ ਹਾਂ ਵੀ ਪਾਤਸ਼ਾਹ ਨੇ ਪੂਰੇ ਭਾਰਤ ਵਰਸ਼ ਦੇ ਵਿੱਚ ਜਾ ਕੇ ਅਪੀਲ ਕੀਤੀ। ਇਤਿਹਾਸ ਕਹਿੰਦਾ ਵੀ ਜਦੋਂ ਪਾਤਸ਼ਾਹ ਜੀ ਆਏ ਸੀਗੇ ਉਦੋਂ ਪੱਚੀ ਕਰੋੜ ਦੀ ਆਬਾਦੀ ਆਲ ਵਰਲਡ ਦੀ ਸੀ, ਪੱਚੀ ਕਰੋੜ, ਜਿਵੇਂ ਅੱਜ ਅੱਠ ਸੌ ਸੱਠ ਕਰੋੜ ਹੈ, ਨੌ ਸੌ ਦੇ ਨੇੜੇ ਲੱਗ ਗਈ।
ਪੱਚੀ ਕਰੋੜ ਦੀ ਆਬਾਦੀ ਹੋਵੇ, ਅਖਬਾਰਾਂ ਛਪਦੀਆਂ ਸੀ ਉਦੋਂ, ਇੰਨਾ ਵੀ ਪਿੱਛੇ ਨਹੀਂ ਸੀ ਹੈਗਾ, ਕਿਉਂਕਿ ਅਸੀਂ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਰਹੇ ਹਾਂ। ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਮੇਲਾ ਲੱਗਦਾ ਹੁੰਦਾ ਸੀਗਾ, ਰਸ਼ੀਆ ਵਾਲੇ ਆਪ ਦਾ ਸਾਹਿਤ ਲਿਆ ਕੇ ਹਫਤਾ ਉੱਥੇ ਜਿਵੇਂ ਆਪਾਂ ਕੈਂਪ ਲਾਉਣੇ, ਉਹ ਕੈਂਪ ਲਾਉਂਦੇ ਸੀ। ਉਹ ਦੱਸਦੇ ਹੁੰਦੇ ਸੀ ਵੀ ਸਾਡਾ ਰਸ਼ੀਆ ਪਹਿਲੋਂ ਕਿਵੇਂ ਸੀ, ਕਿਵੇਂ ਅਸੀਂ ਲੜਾਈਆਂ ਲੜੀਆਂ। ਕਈ ਵਾਰੀ ਯੂਰਪ ਦੀਆਂ ਕੰਟਰੀਆਂ ਦੇ ਉੱਥੇ ਆਉਂਦੇ ਤੇ ਸਾਨੂੰ ਐਂਟਰੀ ਪਾਸ ਅਸੀਂ ਜਾਂਦੇ ਹੁੰਦੇ ਸੀਗੇ। ਤਾਂ ਤੁਸੀਂ ਦੇਖੋ ਵੀ ਉਹ ਜਦੋਂ ਪਾਤਸ਼ਾਹ ਨੇ ਦਸ ਲੱਖ ਤੋਂ ਜ਼ਿਆਦਾ ਫੌਜ ਜਿਹੜੀ ਹੈ, ਉਹ ਜਹਾਂਗੀਰ ਦੇ, ਔਰੰਗਜ਼ੇਬ ਦੇ ਕੋਲ ਇੰਨੀ ਫੌਜ ਨਹੀਂ ਸੀ ਹੈਗੀ, ਉਹਨੇ ਦੂਜੀਆਂ ਸਟੇਟਾਂ ਦੇ ਵਿੱਚੋਂ ਫੌਜ ਮੰਗਾਈ ਸੀਗੀ, ਲੋਕਲ ਰਾਜਿਆਂ ਦੀ ਫੌਜ, ਆਪ ਦੀ ਦਿੱਲੀ ਦੀ ਇੰਨੀ ਫੌਜ ਨਹੀਂ ਸੀ ਹੈਗੀ, ਸਾਰਾ ਪੱਚੀ ਕਰੋੜ ਦਾ ਬੰਦਾ ਹੀ ਸੀਗਾ। ਤੇ ਤੁਸੀਂ ਦੇਖੋ ਵੀ ਜਿਹੜਾ ਪਾਤਸ਼ਾਹ ਦਾ ਪ੍ਰਚਾਰ ਸੀ, ਕੋਈ ਉਹ ਮਾੜਾ ਮੋਟਾ ਅਨੰਦਪੁਰ ਸਾਹਿਬ ਤੱਕ ਥੋੜ੍ਹੀ ਨਾ ਸੀਗਾ। ਦਸ ਲੱਖ ਦੀ ਫੌਜ ਇੱਕ ਜਗ੍ਹਾ ਤੇ ਖੜ੍ਹੀ ਹੈ, ਅੱਜ ਕਿਤੇ ਚਾਲੀ ਪੰਜਾਹ ਹਜ਼ਾਰ ਫੌਜ ਹੋ ਜੇ ਸਾਰੇ ਵਰਲਡ 'ਚ ਗੱਲ ਚਲੀ ਜਾਂਦੀ। ਦਸ ਲੱਖ ਬੰਦਾ ਇੱਕ ਜਗ੍ਹਾ ਤੇ ਲੜਦਾ, ਸਾਰੇ ਵਰਲਡ ਤੱਕ ਗੱਲ ਗਈ ਹੈ ਵੀ ਉਹ ਕੌਣ ਬੰਦੇ ਨੇ, ਕੌਣ ਨੇ ਉਹ ਰਹਿਬਰ ਨੇ, ਵੀ ਜਿਹਨੂੰ ਰੋਕਣ ਲਈ ਦਸ ਲੱਖ ਬੰਦਾ, ਦਸ ਤੋਂ ਵੀ ਉੱਪਰ ਟੱਪਿਆ ਹੋਇਆ ਬੰਦਾ। ਤੇ ਸਮਾਜ ਦੇ ਵਿੱਚ ਕ੍ਰਾਂਤੀ ਨਹੀਂ ਉੱਠੀ। ਦੇਖੋ, ਸਮਾਜ ਦੇ ਵਿੱਚ ਵਿਵੇਕਤਾ ਨਹੀਂ ਆਈ। ਕਿੱਡੇ ਵੱਡੇ ਮਹਾਂਪੁਰਖ ਆਏ ਹੋਏ ਸੀ ਦਸਵੇਂ ਪਾਤਸ਼ਾਹ, ਭਈ ਉਹਨਾਂ ਨੇ ਇੱਕ ਪਾਸੇ ਸਾਰੀ ਧਰਤੀ ਤੋਲ ਕੇ ਰੱਖ ਦਿੱਤੀ ਵੀ ਧਰਮ ਯੁੱਧ ਮੋਰਚੇ ਦੇ ਮੋਢੀ ਬਣ ਗਏ, ਵੀ ਆਪਾਂ ਸੰਸਾਰ ਨੇ ਵੇਖੋ ਕਿੰਨੇ ਕੁ ਗੁਰਮੁਖਾਂ ਨੇ ਉਹਨਾਂ ਦਾ ਸਾਥ ਦਿੱਤਾ। ਸਾਢੇ ਚਾਰ ਮਹੀਨਿਆਂ ਦਾ ਘੇਰਾ, ਗਿਣਤੀ ਦੇ ਸਿੰਘ ਅੰਦਰ। ਤੇ ਫਿਰ ਇਤਿਹਾਸ ਇੱਥੋਂ ਤੱਕ ਵੀ ਕਹਿੰਦਾ ਵੀ ਜਦੋਂ ਇਹ ਯੁੱਧ ਸ਼ੁਰੂ ਹੋਣ ਲੱਗੇ, ਅਨੰਦਪੁਰ ਸਾਹਿਬ ਵਾਲਾ ਯੁੱਧ ਸ਼ੁਰੂ ਹੋਣ ਲੱਗਾ, ਜਿਵੇਂ ਮਾਹੌਲ ਬਣ ਜਾਂਦਾ ਹੈ ਅੱਜ ਕੱਲ੍ਹ ਤਾਂ ਨਾਲੋਂ ਨਾਲ ਤਿਆਰੀ, ਉਦੋਂ ਫੌਜਾਂ ਤਿਆਰੀਆਂ ਕਰਦੀਆਂ ਸੀਗੀਆਂ। ਤੇ ਪਾਤਸ਼ਾਹ ਨੇ ਕਿਸੇ ਤੇ ਵੀ ਆਪਦੇ ਬਚਨ ਥੋਪੇ ਨਹੀਂ, ਕਿਸੇ ਦੇ ਵੀ ਉੱਪਰ ਧੱਕਾ ਕਰਕੇ ਨਹੀਂ ਉਹਨੂੰ ਕਿਹਾ ਵੀ ਤੂੰ ਆਹ ਕਰਨਾ ਹੀ ਕਰਨਾ। ਉਹਨਾਂ ਨੇ ਪਹਿਲੋਂ ਕਹਿ ਦਿੱਤਾ ਵੀ ਹੁਣ ਜੰਗਾਂ ਯੁੱਧਾਂ ਦਾ ਸਮਾਂ ਆ ਗਿਆ, ਤੇ ਜਿਹੜੇ ਚੜ੍ਹਦੀ ਕਲਾ ਵਾਲੇ ਗੁਰਮੁਖ ਨੇ ਉਹ ਇੱਥੇ ਰਹਿਣ, ਜੇ ਕਿਸੇ ਨੂੰ ਲੱਗਦਾ ਤੇ ਉਹ ਅਨੰਦਪੁਰ ਸਾਹਿਬ ਦਾ ਇਲਾਕਾ ਛੱਡ ਸਕਦਾ। ਤਾਂ ਕਹਿੰਦੇ ਨੇ ਬਹੁਤ ਹੀ ਜਨਸੰਖਿਆ ਨੇ ਉਦੋਂ ਫਿਰ ਅਨੰਦਪੁਰ ਦੇ ਇਲਾਕੇ ਪਿੰਡ ਖਾਲੀ ਕਰਤੇ ਵੀ ਇੱਥੇ ਤਾਂ ਹੁਣ ਜੰਗਾਂ ਹੋਣੀਆਂ ਨੇ। ਤਾਂ ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਉੱਪਰ ਕੌਣ ਹੈ। ਗੁਰੂ ਨਾਨਕ ਦੇਵ ਨੇ ਆਲ ਵਰਲਡ ਦਾ ਟੂਰ ਕੀਤਾ। ਉਹ ਕੋਈ ਅਨਪੜ੍ਹ ਨਹੀਂ ਸੀ ਹੈਗੇ ਵੀ ਉਹਨਾਂ ਨੂੰ ਕਹਿੰਦੇ ਉਹ ਤਾਂ ਮੱਝੀਆਂ ਹੀ ਚਾਰਦਾ ਸੀ। ਚਾਈਨਾ ਵਿੱਚ ਗਏ ਆ, ਚਾਈਨਾ ਵਿੱਚ ਚਾਈਨਾ ਦੇ ਭਾਸ਼ਾ 'ਚ ਸਮਝਾਇਆ, ਰਸ਼ੀਆ 'ਚ ਗਏ ਆ, ਇਟਲੀ ਦੇ ਵਿੱਚ ਗਏ ਆ, ਜਾਪਾਨ ਦੇ ਕੁਛ ਇਲਾਕਿਆਂ 'ਚ ਗਏ ਆ। ਤੇ ਉਹ ਉੱਦਾਂ ਹੀ ਉਹ ਕਿਤੇ ਅਨਪੜ੍ਹ ਬੰਦਾ ਇੰਨਾ ਟੂਰ ਕਰ ਸਕਦਾ? ਬਹੁਤ ਪੜ੍ਹੇ ਲਿਖੇ ਸੀਗੇ ਉਹ। ਜਿਹੜਾ ਸੁਲਤਾਨਪੁਰ ਲੋਧੀ ਦਾ ਇਲਾਕਾ ਹੈ, ਇੱਥੇ ਮੁਸਲਮਾਨਾਂ ਦਾ ਜਿਵੇਂ ਆਪਣੀ ਯੂਨੀਵਰਸਿਟੀ ਹੈ ਨਾ, ਉਸ ਵਕਤ ਦਾ ਇਸਲਾਮ ਦਾ ਬੜਾ ਵੱਡਾ ਐਜੂਕੇਸ਼ਨ ਹੱਬ ਸੀਗਾ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ। ਬੜੀ ਦੂਰੋਂ ਦੂਰੋਂ ਜਿਵੇਂ ਆਪਣੇ ਬੱਚੇ ਕੋਟਾ ਦੇਹਰਾਦੂਨ ਪਾਸੇ ਪੜ੍ਹਨ ਜਾਂਦੇ ਨੇ, ਇੱਥੇ ਪੜ੍ਹਨ ਆਉਂਦੇ ਸੀ। ਤੇ ਇਸ ਇਲਾਕੇ ਵਿੱਚ ਉਹਨਾਂ ਨੇ ਬਹੁਤ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਦੇ ਜਿਹੜੇ ਵੱਡੇ ਮਦਰਸੇ ਸੀਗੇ ਵੀ ਇੱਥੋਂ ਗੱਲ ਨਿਕਲ ਜਾਏ ਵੀ ਨਾਮ ਕੀ ਏ, ਸੱਚ ਕੀ ਏ, ਨਿਰੰਕਾਰ ਦੀ ਪੂਜਾ ਕਿਵੇਂ ਹੁੰਦੀ ਏ। ਤਾਂ ਬਹੁਤ ਇਸੇ ਕਰਕੇ ਗੁਰਮੁਖੋ ਇਹ ਹੁਣ ਫਿਰ ਲਾਹਾ ਸ਼ੁਰੂ ਹੋਇਆ ਹੈ ਤੇ ਤੁਸੀਂ ਆਪਦੇ ਆਪ ਨੂੰ ਮੰਨ ਕੇ ਚੱਲੋ ਵੀ ਬਹੁਤ ਵਡਭਾਗੇ ਹੋ ਤੁਸੀਂ। ਅੱਠ ਨੌ ਸੌ ਕਰੋੜ ਦੀ ਆਬਾਦੀ ਆ, ਕਿੰਨਾ ਮੈਂ ਕਹਿੰਦਾ ਅਸੀਂ ਕਈ ਵਾਰੀ ਸੰਗਤ ਗਿਣਦੇ ਹੁੰਦੇ ਆ ਸਾਸ ਗ੍ਰਾਸ ਗੁਰਮੰਤਰ ਤੇ ਨਾਮ, ਕੋਈ ਚਾਲੀ ਪੰਜਾਹ ਹਜ਼ਾਰ ਬੰਦਾ ਹੈ ਵੀ ਕਿ ਨਹੀਂ ਹੈ ਨੌ ਸੌ ਕਰੋੜ ਦੇ ਵਿੱਚੋਂ। ਗਿਣਤੀ ਦੇ ਸਿੰਘ ਹੀ ਹੁੰਦੇ ਆ ਜਿਨ੍ਹਾਂ ਦੇ ਉੱਪਰ ਪਿਛਲੀ ਕੋਈ ਵੱਡੀ ਕਿਰਪਾ ਹੁੰਦੀ ਏ, ਜੋ ਨਾਮ ਦਾ ਸਹਾਰਾ ਲੈ ਕੇ ਚੱਲਦੇ ਆ। ਦੁਨਿਆਵੀ ਤੌਰ ਤੇ ਜਿਹੜੀ ਭਗਤੀ ਹੈ ਉਹ ਬਹੁਤ ਗੁਰਮੁਖ ਕਰ ਰਹੇ ਆ, ਪਰ ਦੁਨਿਆਵੀ ਭਗਤੀ ਕਰਨ ਦੇ ਨਾਲ, ਨੇਮ ਕਰਨ ਦੇ ਨਾਲ, ਸੁਚਮਤਾ ਸੰਜਮ ਦੇ ਨਾਲ ਮਨ ਜਿਹੜਾ ਅੰਦਰ ਅਨੁਭਵ 'ਚ ਨਹੀਂ ਜਾ ਰਿਹਾ। ਤੇ ਗੁਰਬਾਣੀ ਗੁਰੂ ਦੇ ਵਿੱਚ ਖਜ਼ਾਨਾ ਦੇਖੋ ਕਿੱਡਾ। ਅੱਜ ਆਪਾਂ ਅਨਹਦ ਬਾਣੀ ਦੀ ਗੱਲ ਕਰਦੇ ਹਾਂ, ਚਲੋ ਹੁਣ ਤਾਂ ਬਹੁਤ ਫਰਕ ਪੈ ਗਿਆ, ਪਰ ਪਹਿਲੋਂ ਵੀ ਪ੍ਰਚਾਰ ਗੁਰਮੁਖਾਂ ਨੇ ਕੀਤਾ, ਅਸੀਂ ਵੀ ਜਦੋਂ ਕੀਤਾ ਤੇ ਉਹ ਇਹੀ ਕਹਿੰਦੇ ਹੁੰਦੇ ਸੀ ਵੀ ਇਹ ਹੀ ਨਹੀਂ ਸੀਗਾ ਗੁਰਮੁਖਾਂ ਨੂੰ ਪਤਾ ਕਿ ਅਨਹਦ ਬਾਣੀ ਦੇ ਬਾਰੇ ਗੁਰਬਾਣੀ ਵਿੱਚ ਵੀ ਲਿਖਿਆ ਹੋਇਆ। ਅਨਹਦ ਬਾਣੀ ਨੂੰ ਮੰਨਦੇ ਹੀ ਨਹੀਂ ਸੀਗੇ ਵੀ ਇਹ ਨਹੀਂ ਨਹੀਂ ਇਹ ਤਾਂ ਜੋਗ ਮੱਤ ਹੈ, ਇਹ ਤਾਂ ਕੋਈ ਜੋਗੀਆਂ ਜਾਗੀਆਂ ਦਾ ਧਿਆਨ ਹੈ, ਪਤਾ ਨਹੀਂ ਕਿੱਥੇ ਧਿਆਨ ਧਿਊਣ ਜਿਹਾ ਲਵਾਉਂਦੇ ਨੇ, ਸਾਹ ਸੂਹ ਜੇ ਨਾਭੀਆਂ ਨੂਭੀਆਂ ਜਾਂ ਕੀ ਕਰਦੇ ਰਹਿੰਦੇ ਨੇ ਸਾਰਾ ਦਿਨ। ਤਾਂ ਉਹ ਇੰਨੀ ਅਗਿਆਨਤਾ ਹੈ ਕਿ ਗੁਰਬਾਣੀ ਨੂੰ ਵਿਚਾਰਿਆ ਨਹੀਂ ਸੀਗਾ, ਅੰਮ੍ਰਿਤ ਰਸ ਦਾ ਭੇਤ ਨਹੀਂ ਸੀਗਾ। ਫਿਰ ਜਦੋਂ ਇਹ ਕਿਰਪਾ ਹੋਈ, ਲਹਿਰ ਚੱਲੀ, ਤੁਹਾਡੇ ਵਰਗੇ ਗੁਰਮੁਖਾਂ ਨੇ ਪ੍ਰੈਕਟੀਕਲ ਕਰਕੇ ਕਿਸੇ ਦੇ ਅਨਹਦ ਪ੍ਰਗਟ ਹੋਇਆ, ਕਿਸੇ ਦੇ ਪੰਜ ਸ਼ਬਦ ਪ੍ਰਗਟ ਹੋਏ, ਕਿਸੇ ਦੇ ਅੰਮ੍ਰਿਤ, ਉਹਨਾਂ ਫਿਰ ਜਦੋਂ ਗੱਲ ਗਾਂਹ ਦੱਸੀ ਆ ਵੀ ਨਹੀਂ ਇਹ ਤਾਂ ਬੜਾ ਵੱਡਾ ਖਜ਼ਾਨਾ, ਤੇ ਫਿਰ ਗੱਲ ਹੁਣ ਚੱਲ ਪਈ ਆ। ਤਾਂ ਇਸ ਕਰਕੇ ਗੁਰਮੁਖੋ ਆਪਣੇ ਮਨ ਦਾ ਰੈਂਕ ਹੈ, ਜਦੋਂ ਉਹਨੇ ਸਵਾਸਾਂ ਦਾ ਧਨ ਖਤਮ ਕੀਤਾ ਮਨੁੱਖ ਜਾਮੇ ਦੇ ਵਿੱਚ, ਤਾਂ ਉਹ ਕਿਹੜੀ ਸਟੇਜ ਤੇ ਮਨ ਚੱਲਦਾ ਪਿਆ ਸੀ, ਉੱਥੇ ਹੀ ਉਹਨੂੰ ਫਿਰ ਗਾਂਹ ਵਾਸ ਦਿੱਤਾ ਜਾਂਦਾ ਹੈ। ਜੇ ਉਹ ਨਿੰਦਿਆ ਦੁਬਿਧਾ ਵਿੱਚ ਚੱਲਦਾ ਪਿਆ ਸੀ, ਉਹਨੂੰ ਪ੍ਰੇਤ ਸਮਝ ਕੇ ਉਵੇਂ ਦੀਆਂ ਜੂਨਾਂ ਵਿੱਚ। ਜੇ ਉਹ ਹਜੇ ਗੁਰਮੰਤਰ ਕਰਨ ਤਾਂ ਲੱਗ ਗਿਆ ਸੀਗਾ, ਬਾਣੀ ਪੜ੍ਹਨ ਤਾਂ ਲੱਗ ਗਿਆ ਸੀ, ਪਰ ਹਜੇ ਨਾ ਨਾਮ ਦਾ ਭੇਤ ਨਾ ਮਨ ਨੂੰ ਕੰਟਰੋਲ ਕਰਨ ਦਾ ਭੇਤ, ਤਾਂ ਦੇਵਲੋਕ ਵਿੱਚ ਤਰਸ ਕਰ ਲਿਆ ਜਾਂਦਾ ਵੀ ਮਿਹਨਤ ਕਰਦਾ ਸੀ ਤਾਂ ਹਜੇ ਮਨ ਜਿਹੜਾ ਪੂਰੀ ਇਹਨਾਂ ਤੇ ਕਿਰਪਾ ਨਹੀਂ ਹੋਈ, ਤਾਂ ਉਹਨੂੰ ਦੁਬਾਰਾ ਸੂਖਮ ਦੇ ਵਿੱਚ ਜਨਮ ਦੇ ਕੇ ਜਿਵੇਂ ਆਪਾਂ ਇੱਥੇ ਦ੍ਰਿੜ ਕਰਦੇ ਹਾਂ, ਸੂਖਮ ਦੇ ਵਿੱਚੋਂ ਦ੍ਰਿੜ ਕਰਵਾ ਕੇ ਉਹਨੂੰ ਭੇਜਿਆ ਜਾਂਦਾ। ਜੇ ਅਨਹਦ ਬਾਣੀ ਅੰਮ੍ਰਿਤ ਰਸ ਤੱਕ ਪਹੁੰਚ ਗਿਆ ਤਾਂ ਸੰਤ ਦੀ ਅਵਸਥਾ 'ਚ ਹੋ ਗਿਆ, ਉੱਪਰ ਚੱਲ ਗਿਆ ਸਾਧ ਦੀ ਅਵਸਥਾ ਦੇ ਵਿੱਚ। ਤੇ ਆਪਾਂ ਹੁਣ ਆਪ ਦਾ ਰੈਂਕ ਵਧਾਈ ਜਾਣਾ, ਇੰਨਾ ਡੂੰਘਾ ਜਾ ਕੇ ਮਾਲਕ ਦੀ ਸੁੰਨ ਵਿੱਚ ਬੈਠ ਜਾਈਏ ਜਿੱਥੇ ਕਾਲ ਸਾਡੀ ਪਕੜ ਹੀ ਨਾ ਕਰ ਸਕੇ। ਜੋ ਜੋ ਕਾਲ ਦੇ ਗਰਭ ਦੇ ਵਿੱਚ ਨੇ, ਦੇਵਤਿਆਂ ਨੇ ਲੱਖਾਂ ਲੱਖਾਂ ਬਰਸ ਭਗਤੀ ਕੀਤੀ, ਉਹਨਾਂ ਦਾ ਵੀ ਸਮਾਂ ਪੂਰਾ ਕਰਕੇ ਕਾਲ ਉਹਨਾਂ ਨੂੰ ਦੁਬਾਰਾ ਮਾਨਸ ਜਾਮੇ ਦੇ ਵਿੱਚ ਲਿਆ ਕੇ ਔਗਣ ਕਰਾਉਂਦਾ ਹੈ, ਛਲ ਕਰਾਉਂਦਾ ਹੈ, ਫਿਰ ਉਹਨਾਂ ਨੂੰ ਦੂਜੀਆਂ ਚੁਰਾਸੀ ਲੱਖ ਦੀਆਂ ਮਾੜੀਆਂ ਜੂਨਾਂ ਵਿੱਚ ਲੈ ਜਾਂਦਾ ਹੈ। ਤਾਂ ਹੁਣ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਦੇ ਘਰ ਨੇ ਕਿਹਾ ਆ ਵੀ ਤੁਸੀਂ ਦੇਵਲੋਕ ਦੇਵ ਸਥਾਨ ਤੋਂ ਛੱਡੋ, ਇੱਧਰ ਜਾਓ ਹੀ ਨਾ, ਧਿਆਨ ਧਰੋ ਤਿਹ ਕੋ ਮਨ ਮੈਂ ਜਿਹ ਕੋ ਅਮਿਤੋਜ ਸਭੈ ਜਗ ਛਾਇਓ। ਤੁਸੀਂ ਚੱਲ ਹੀ ਅਨਹਦ ਬਾਣੀ ਵਿੱਚ ਧਿਆਨ ਲਾ ਲਓ, ਕਾਲ ਦੇ ਅੰਡਰ ਆਉਂਦੀ ਨਹੀਂ।
ਤੁਸੀਂ ਜਿਹੜੀ ਨਾਮ ਦੇ ਵਿੱਚੋਂ ਜੋਤ ਪ੍ਰਗਟ ਹੁੰਦੀ ਹੈ, ਕੋਸ਼ਿਸ਼ ਕਰੋ, ਮਿਹਨਤ ਕਰ ਲਓ, ਸਵਾਸਾਂ ਦਾ ਧਨ ਜਮ੍ਹਾਂ ਕਰਾਓ, ਉਹਦੇ 'ਚ ਧਿਆਨ ਲਾ ਲਓ। ਉਹ ਕਾਲ ਦੇ ਅੰਡਰ ਆਉਂਦੀ ਨਹੀਂ, ਉਹ ਤੁਹਾਨੂੰ ਕਿਵੇਂ ਫੜੇਗਾ? ਹਾਂ, ਮਾਲਕ ਦੀ ਕੋਈ ਕਿਰਪਾ ਹੋਵੇਗੀ, ਉਹਨਾਂ ਦੀ ਮਰਜ਼ੀ ਹੋਵੇਗੀ ਤੇ ਤੁਹਾਨੂੰ ਇੱਧਰ ਭੇਜ ਦੇਣਗੇ। ਉਹ ਵੀ ਇਕੱਲੇ ਥੋੜ੍ਹਾ ਨਾ ਭੇਜਦੇ ਨੇ, ਫੌਜ ਬਣਾ ਕੇ ਭੇਜਣਗੇ। ਨਹੀਂ ਹੋਵੇਗੀ ਤੇ ਬੈਠੇ ਰਿਹਾ ਜੇ ਉੱਥੇ, ਕਿਉਂਕਿ ਜਿਹੜਾ ਸਾਡਾ ਮਨ ਹੈ ਉਹ ਨਾ ਤਾਂ ਮਰਦ ਹੈ ਨਾ ਇਸਤਰੀ ਹੈ। ਜਿਹੜਾ ਆਪਣਾ ਅਸਲੀ ਸਰੂਪ ਹੈ ਨਾ ਸਾਰਿਆਂ ਦਾ, ਇੱਥੇ ਤਾਂ ਕੋਈ ਬਜ਼ੁਰਗ ਹੈ, ਕੋਈ ਜਵਾਨ ਬੈਠਾ ਹੈ, ਆਪਣਾ ਜਿਹੜਾ ਨਿੱਜੀ ਸਰੂਪ ਹੈ, ਨਾ ਆਪਾਂ ਮਰਦ ਹਾਂ ਨਾ ਇਸਤਰੀਆਂ, ਉਹ ਇੱਕ ਬਸ ਫੇਸ ਹੈ ਤੇ ਚਮਕਦਾਰ ਜੋਤ ਹੈ। ਉਹਨੂੰ ਕਰਮਾਂ ਮੁਤਾਬਕ ਇੱਥੇ ਕਿਸੇ ਨੂੰ ਮਰਦ, ਕਿਸੇ ਨੂੰ ਇਸਤਰੀ ਬਣਾਇਆ, ਕਿਸੇ ਨੂੰ ਬੱਚਾ, ਕਿਸੇ ਨੂੰ ਬਜ਼ੁਰਗ ਤੱਕ ਦੀ ਉਮਰ ਦਿੱਤੀ, ਕਿਸੇ ਨੂੰ ਬਚਪਨ ਤੱਕ ਦੀ ਦਿੱਤੀ, ਕਿਸੇ ਨੂੰ ਜਵਾਨੀ ਤੱਕ ਦੀ ਦਿੱਤੀ ਆ। ਜਦੋਂ ਆਪਾਂ ਉਹਦੇ ਵਿੱਚ ਚੱਲ ਗਏ, ਨਾ ਤਾਂ ਉੱਥੇ ਸੌਣਾ ਤੇ ਨਾ ਜਾਗਣਾ ਵੀ ਹੁਣ ਸੌਂ ਜਾਓ ਜੀ, ਹੁਣ ਜਾਗੋ, ਕਿਉਂਕਿ ਉੱਥੇ ਨਾ ਦਿਨ ਚੜ੍ਹਦਾ ਨਾ ਰਾਤ ਚੜ੍ਹਦੀ ਆ, ਜਿਹੜਾ ਸਾਡਾ ਘਰ ਹੈ। ਨਾ ਉਹਦੇ ਵਿੱਚ ਭੁੱਖ ਲੱਗਦੀ ਹੈ ਵੀ ਹੁਣ ਰੋਟੀ ਖਾ ਲਓ, ਹੁਣ ਪਾਣੀ ਪੀ ਲਓ, ਕੁਛ ਵੀ ਨਹੀਂ ਹੈਗਾ। ਨਾ ਹੀ ਉਹਦੇ ਵਿੱਚ ਕੋਈ ਕੰਮ ਹੈ ਵੀ ਸੰਸਾਰ ਦਾ, ਜਿਵੇਂ ਇੱਥੇ ਕੰਮ ਕਰਨਾ ਪੈਂਦਾ, ਰਿਜ਼ਕ ਕਮਾਉਣਾ ਪੈਂਦਾ, ਕੁਛ ਵੀ ਨਹੀਂ ਹੈਗਾ। ਕਹਿੰਦੇ ਨੇ ਗੁਰਮੁਖ ਅੰਤਰ ਸਹਿਜ ਹੈ, ਮਨ ਚੜ੍ਹਿਆ ਦਸਵੇਂ ਆਕਾਸ਼, ਤਿੱਥੇ ਊਂਘ ਨਾ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ, ਨਾਨਕ ਦੁੱਖ ਸੁੱਖ ਵਿਆਪਤ ਨਹੀਂ ਜਿੱਥੇ ਆਤਮ ਰਾਮ ਪ੍ਰਗਾਸ। ਜਿੱਥੇ ਜੋਤ ਪ੍ਰਗਟ ਹੋ ਗਈ, ਜਿਹੜਾ ਆ ਹੁਣ ਤੁਸੀਂ ਸਵਾਸਾਂ ਦਾ ਧਨ ਜਮ੍ਹਾਂ ਕਰਕੇ ਲਿਜਾਓਗੇ ਸਵਾਸ ਖਤਮ ਹੋਣ ਤੱਕ, ਇਹ ਜਮ੍ਹਾਂ ਹੋਏ ਧਨ ਦੇ ਵੰਡੇ ਜਦੋਂ ਤੁਸੀਂ ਉੱਥੇ ਬੈਠੋਗੇ, ਉੱਥੇ ਤੁਹਾਨੂੰ ਹਲਕਾ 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 ਅੰਮ੍ਰਿਤ ਰਸ ਆਈ ਜਾਣਾ, ਜਿੰਨਾ ਇੱਥੋਂ ਜਮ੍ਹਾਂ ਕਰਕੇ ਲੈ ਜਾਓਗੇ। ਉੱਥੇ ਅੰਮ੍ਰਿਤ ਦੀ ਖੁਰਾਕ ਚੱਲਦੀ ਆ, ਉੱਥੇ ਅੰਮ੍ਰਿਤ ਵੰਡੀ ਹੈ, ਜਿਹਨੂੰ ਕਹਿੰਦੇ ਨੇ ਨਾ ਹੁਣ ਵੱਤੇ ਨਾਮ ਨਾ ਬੀਜਿਓ ਅੱਗੇ ਭੁੱਖਾ ਕਿਆ ਖਾਏ। ਇਹ ਜਿੰਨਾ ਕੋਈ ਖਜ਼ਾਨਾ ਜਮ੍ਹਾਂ ਕਰਕੇ ਲੈ ਜਾਂਦਾ, ਜਿਵੇਂ ਹੁਣ ਦਸਵੇਂ ਪਾਤਸ਼ਾਹ ਨੇ ਆਪਦਾ ਸਾਰਾ ਜੀ ਜਾਨ ਪਰਿਵਾਰ ਵਾਰ ਦਿੱਤਾ, ਉਹ ਧਨ ਜਮ੍ਹਾਂ ਕਰਕੇ ਲੈ, ਤਾਂ ਫਿਰ ਉਸ ਘਰ ਦੇ ਵਿੱਚ ਬੈਠਿਆਂ ਸਾਨੂੰ ਅੰਮ੍ਰਿਤ ਆਈ ਜਾਂਦਾ ਸਾਡੇ ਸੂਖਮ ਮਨ ਨੂੰ, ਜਿਹੜਾ ਜੋਤ ਵਿੱਚ ਬੈਠਾ ਹੈ, ਤੇ ਜਿੰਨਾ ਇੱਧਰੋਂ ਉਹਦਾ ਬਜਟ ਜਮ੍ਹਾਂ ਹੈ ਓਨਾ ਵੰਡਾ ਉਹਨੂੰ ਅੰਮ੍ਰਿਤ ਦਿੱਤੀ ਜਾਂਦੇ ਨੇ। ਉੱਥੇ ਵੀ ਹਲਕਾ ਹਲਕਾ ਧਿਆਨ ਦਾ ਸਿਮਰਨ ਚੱਲੀ ਜਾਂਦਾ, ਕਿਉਂਕਿ ਉਹ ਉੱਥੇ ਕੋਈ ਗੁਰਮੰਤਰ ਜਾਂ ਵਾਹਿਗੁਰੂ ਨਹੀਂ ਚੱਲਦਾ। ਇੱਕ ਧਿਆਨ ਦੇ ਵਿੱਚ ਮਨ ਬੈਠੇ ਉੱਥੇ ਮਾਲਕ ਦੇ ਵਿੱਚ, ਜਿਹਨੂੰ ਕਹਿੰਦੇ ਨੇ ਤਿੱਥੈ ਜੋਧ ਮਹਾਬਲ ਸੂਰ ਤਿਨ ਮੈ ਰਾਮ ਰਹਿਆ ਭਰਪੂਰ, ਤਿੱਥੈ ਸੀਤੋ ਸੀਤਾ ਮਹਿਮਾ ਜਾਏ, ਤਾਂ ਕੇ ਰੂਪ ਨਾ ਕਥਨੇ ਜਾਏ। ਉਹ ਰੂਪ ਨਹੀਂ ਉੱਥੇ ਕਥਨ ਹੈਗਾ, ਮਹਾਬਲੀ ਸੂਰਮੇ ਯੋਧੇ ਬੈਠੇ ਨੇ ਉਹਦੇ 'ਚ, ਨਾ ਉਹ ਮਰੈ ਨਾ ਠਾਗੇ ਜਾਏ। ਉਹ ਭਾਵੇਂ ਇੱਧਰ ਆ ਜਾਣ, ਮਰਦੇ ਨਹੀਂ ਹੈਗੇ ਉਹ ਵੀ, ਮਤਲਬ ਉਹਨਾਂ ਨੂੰ ਕੋਈ ਸਵਾਲੂਗਾ ਭਰਮ ਦੇ ਵਿੱਚ ਪਾ ਕੇ। ਆਪਾਂ ਦੇਖਦੇ ਹਾਂ ਨਾ ਲੱਖਾਂ ਦੇ ਤਦਾਦ ਬਾਬੇ ਉਹਨਾਂ ਨੂੰ ਜਿਵੇਂ ਕਹਿ ਦਿੰਦੇ ਉਹ ਸੌਂ ਜਾਂਦੀ ਸਾਰੀ ਦੁਨੀਆ, ਉਹ ਨਹੀਂ ਸੌਂਦੇ। ਕਹਿੰਦੇ ਨਾ ਉਹ ਮਰੈ ਨਾ ਠਾਗੇ ਜਾਏ ਜਿਨ ਕੇ ਰਾਮ ਵਸੇ। ਉਹਨੂੰ ਕਿਹਾ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਉਹ ਆਪਦਾ ਆ ਕੇ ਕੰਮ ਕਰ ਲੈਂਦੇ ਆ।
ਉਹਨਾਂ ਨੂੰ ਪਤਾ ਹੈ ਵੀ ਇਹ ਸਾਡੇ ਅਕਾਲ ਪੁਰਖ, ਸਾਡੇ ਪਿਤਾ ਦਾ ਘਰ ਹੈ, ਇੱਥੇ ਸਾਨੂੰ ਕੌਣ ਹੈ ਰੋਕਣ ਵਾਲਾ। ਉਹ ਸਵਾਸ ਦੇ ਰਿਹਾ, ਉਹ ਗਿਆਨ ਦੇ ਰਿਹਾ, ਉਹ ਹਰ ਇੱਕ ਚੀਜ਼ ਦੇ ਰਿਹਾ, ਬੋਲਣ ਵਾਲਾ ਵੀ ਉਹ ਆਪ ਹੈ, ਤੇ ਦੂਜੇ ਦਾ ਇਹਦੇ ਵਿੱਚ ਕੀ ਵੱਸ ਹੈ ਇੱਥੇ। ਤਾਂ ਇਸ ਕਰਕੇ ਇੱਥੇ ਵੀ ਲੋਕ ਵੀ ਸੁਹੇਲੇ, ਪਰਲੋਕ ਵੀ ਸੁਹੇਲੇ, ਇੱਥੇ ਵੀ ਨਿਡਰ ਹੋ ਕੇ ਰਹਿੰਦੇ ਆ, ਉੱਥੇ ਵੀ ਨਿਡਰ ਹੋ ਕੇ ਰਹਿੰਦੇ ਆ, ਤੇ ਮਾਲਕ ਉਹਨਾਂ ਨੂੰ ਖੁਰਾਕ ਦਿੱਤੀ ਜਾਂਦਾ। ਤੇ ਹਾਂ, ਇਹ ਵੀ ਹੈ, ਜਿਹਨੂੰ ਇੱਕ ਵਾਰੀ ਬਖਸ਼ ਲੈਂਦਾ ਹੈ, ਇੱਕ ਵਾਰੀ ਬਖਸ਼ ਲੈਂਦਾ, ਉਹਨੂੰ ਵਾਰ-ਵਾਰ ਫਿਰ ਕਿਤੇ ਬਖਸ਼ਾਉਣ ਦੀ ਲੋੜ ਨਹੀਂ ਪੈਂਦੀ। ਇੱਕ ਵਾਰੀ ਉਹਨੇ ਇਕਰਾਰ ਕਰਨਾ, ਠੀਕ ਹੈ ਜੀ ਤੁਸੀਂ ਸਾਡੇ ਹੋ, ਉਹ ਲੱਖਾਂ ਬਰਸ ਹੁੰਦਾ ਹੀ ਆ। ਚਾਹੇ ਇੱਥੇ ਲੱਖਾਂ ਯੁੱਗ ਚੱਲਣ, ਚਾਹੇ ਇੱਥੇ ਕਰੋੜਾਂ ਯੁੱਗ ਚੱਲਣ, ਚਾਹੇ ਉਹ ਇੱਥੇ ਆ ਜੇ, ਚਾਹੇ ਉਹਦੇ ਕੋਈ ਗਲਤੀ ਵੀ ਹੋ ਜੇ, ਕੋਈ ਉਹਦੇ ਤੋਂ ਸਹਿਸ ਹੋ, ਕੁਛ ਨਹੀਂ, ਜਿਹਨੂੰ ਉਹਨੇ ਕਹਿ ਤਾ ਨਾ ਜੀ ਤੁਸੀਂ ਸਾਡੇ ਹੋ, ਬਸ ਉਹਦਾ ਹੀ ਆ, ਬਸ ਉਹਦੀ ਕਿਰਤ ਕੁਛ ਵੀ ਹੋਵੇ। ਤੇ ਜਦੋਂ ਗੁਰਮੁਖਾਂ ਨੇ, ਮਾਲਕ ਨੇ ਆਪਾਂ ਨੂੰ ਬਖਸ਼ਿਸ਼ ਕਰਨਾ ਹੁੰਦਾ, ਉਹ ਮੋਹਰ ਲਾਉਂਦੇ ਨੇ। ਉਹ ਮੋਹਰ ਕੀ ਹੈ? ਅੰਦਰ ਸਹਿਜ ਧੁਨ ਪ੍ਰਗਟ ਹੁੰਦੀ ਤੇ ਅੰਮ੍ਰਿਤ ਆ ਜਾਂਦਾ। ਉਹ ਕਹਿੰਦੇ ਤੁਸੀਂ ਸਾਡੇ ਹੋ, ਕਿਉਂਕਿ ਉਹ ਆਪਦੇ ਬੰਦਿਆਂ ਨੂੰ ਨਾਮ ਦਿੰਦਾ, ਆਪਦੀ ਫੌਜ ਨੂੰ ਅੰਮ੍ਰਿਤ ਰਸ ਦਿੰਦਾ ਤੇ ਸਿਫਤ ਸਲਾਹੁਣਾ ਦਾ ਖਜ਼ਾਨਾ ਦਿੰਦਾ। ਜੇ ਤੁਹਾਡੇ ਮੂੰਹੋਂ ਸਿਫਤ ਨਿਕਲ ਰਹੀ ਹੈ, ਗੁਰਮੰਤਰ ਚੱਲ ਰਿਹਾ, ਅੰਮ੍ਰਿਤ ਆ ਰਿਹਾ, ਨਾਮ ਸੁਣ ਰਿਹਾ, ਤਾਂ ਸਮਝੋ ਮੋਹਰ ਲੱਗ ਗਈ ਤੁਹਾਡੇ, ਤੁਸੀਂ ਉਹਦੇ ਹੋ। ਹੁਣ ਉਹ ਖੋਹੇਗਾ ਨਹੀਂ ਤੁਹਾਡੇ ਤੋਂ, ਕਿਉਂਕਿ ਉਹਦੇ ਕੋਲ ਕੋਈ ਘਾਟ ਨਹੀਂ ਹੈਗੀ। ਜੇ ਉਹਨੇ ਹਜ਼ਾਰ ਹਜ਼ਾਰ ਆਕਾਸ਼ਾਂ ਦਾ ਰਾਜ ਦੇ ਦਿੱਤਾ, ਉਹ ਤੋਂ ਦਸ ਲੱਖ ਦਾ ਮੁਖੀ ਹੈ। ਦਸ ਲੱਖ ਆਕਾਸ਼ ਦਾ ਰਾਜ ਦੇ ਦਿੱਤਾ, ਉਹ ਦਸ ਕਰੋੜ ਦਾ ਮੁਖੀ ਹੈ। ਉਹ ਦਸ ਕਰੋੜ ਆਕਾਸ਼ਾਂ ਦਾ ਮੁਖੀ ਦੇ ਦਿੱਤਾ, ਉਹ ਦਸ ਅਰਬ ਦਾ ਮੁਖੀ ਹੈ। ਉਹਦੇ ਕੋਲ ਕੋਈ ਥੋੜ੍ਹਾ ਨਾ ਘਾਟ। ਉਹ ਆਂਹਦਾ ਇੱਥੋਂ ਤਾਈਂ ਆਇਆ, ਹੋਰ ਉੱਤੇ ਲੈ ਜਾਓ, ਹੋਰ ਉੱਤੇ ਲੈ ਜਾਓ, ਤੂੰ ਬੇਅੰਤ ਕੋਈ ਵਿਰਲਾ ਜਾਣੇ। ਇਹ ਤਾਂ ਸਾਡੇ ਵਰਗੇ ਮੂਰਖ ਜਿਹੜੇ ਨੇ, ਉਹ ਇੱਥੇ ਦੁਬਿਧਾ 'ਚ ਇੱਕ ਦੂਜੇ ਨੂੰ ਵੇਖ ਕੇ ਮਾੜਾ ਮੋਟਾ ਐਵੇਂ ਜਿਵੇਂ ਚਿੜੀਆਂ ਦਾਣਿਆਂ ਪਿੱਛੇ ਲੜਦੀਆਂ ਨੇ, ਤੇ ਉਹ ਇੱਕ ਦੂਜੇ ਨੂੰ ਵੇਖ ਵੇਖ ਲੜੀ ਜਾਂਦੇ ਆ। ਉਹ ਨਹੀਂ ਕਿਸੇ ਨੂੰ ਵੀ ਕੋਈ ਮਾੜਾ ਕਹਿੰਦੇ, ਉਹ ਤਾਂ ਸਿਰਫ ਦੇਣਾ ਜਾਣਦੇ ਆ, ਖੋਹਦੇ ਨਹੀਂ। ਦਿੰਦਾ।